ਕਿੱਥੋਂ ਸਫ਼ਰ ਸ਼ੁਰੂ ਹੋਇਆ ਭਾਜੀ ਜ਼ਿੰਦਗੀ ਦਾ?
ਭਾਈ, ਬਚਪਨ ਵਿੱਚ ਤਾਂ ਆਪਾਂ ਘਰੇ ਕੰਮ ਕਰਦੇ ਰਹੇ ਤੇ ਬਾਅਦ ਚ ਮੇਰੇ ਪਿਤਾ ਦੀ ਮੌਤ ਹੋ ਗਈ।
ਪੜ੍ਹਾਈ ਲਿਖਾਈ ਕੀ ਕੀਤੀ?
ਮੈਂ 8 ਪੜ੍ਹਿਆ ਜੀ।
8 ਪੜ੍ਹੇ। ਕੰਮ ਕੀ ਕੀਤਾ ਭਾਜੀ?
ਹਾਂਜੀ। ਕੰਮ ਮਿਹਨਤ, ਦਿਹਾੜੀਆਂ ਲਾਈਆਂ, ਮਿਸਤਰੀਆਂ ਨਾਲ ਵੀ ਲਾਈਆਂ ਦਿਹਾੜੀਆਂ, ਵਾਘਾ ਬਾਰਡਰ ਤੇ ਕੁਲੀ ਦਾ ਕੰਮ ਕੀਤਾ।
ਕੁੱਲੀ ਦਾ ਕੰਮ ਕਰਦੇ, ਜਿਹੜਾ ਪਾਕਿਸਤਾਨ ਤੋਂ ਸਮਾਨ ਆਉਂਦਾ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ, ਸਹੀ ਗੱਲ ਆ।
ਤੁਹਾਡੇ ਨਾਲ ਦੇ ਸਾਥੀਆਂ ਦਾ ਕੀ ਬਣਦਾ ਪਿਆ ਉੱਥੇ?
ਕੋਈ ਹਾਲ ਨਹੀਂ, ਬਹੁਤ ਮੰਦਾ ਹਾਲ ਆ।
ਬਹੁਤ ਸ਼ੌਕ ਲੋਕ ਨਿੰਦਰੇ ਨਹੀਂ, ਬਾਹਰ ਨਾ ਜਾਓ।
ਹਾਂ ਹਾਂ
ਬੜੇ ਲੋਕ ਅੱਜ ਕੱਲ੍ਹ ਬੁੱਧੀਜੀਵੀ ਟੀਵੀ ਤੇ ਬਹਿ ਕੇ ਰਾਤ ਨੂੰ ਰੌਲਾ ਪਾਉਂਦੇ ਆ। ਲੋਕਾਂ ਦੀਆਂ ਗੱਲਾਂ ਵੀ ਸੁਣੀਆਂ।
ਹਾਂ
ਅੱਜ ਲੋਕੀ ਮੱਤ ਦਿੰਦੇ ਹੋਣੇ ਤੁਹਾਨੂੰ ਕਿ ਆ ਯਾਰ ਬਹੁਤ ਵਧੀਆ ਕੀਤਾ ਮੇਜਰ ਸਿੰਘ।
ਹਾਂ। ਹਾਂਜੀ ਹਾਂਜੀ ਹਾਂਜੀ।
ਪੰਜਾਬ ਚੋਂ ਬਾਹਰ ਜਾਣ ਦੀ ਮੁਹਿੰਮ ਹਰ ਰੋਜ਼ ਵੱਧਦੀ ਪਈ ਹੈ। ਕੈਨੇਡਾ ਦੀ ਫੇਰੀ ਦੌਰਾਨ ਇੱਕ ਇਹੋ ਜਿਹੇ ਸ਼ਖਸ ਨੂੰ ਮਿਲਣ ਦਾ ਮੌਕਾ ਮਿਲਿਆ ਹੈ ਜਿਹੜਾ ਪੰਜਾਬ ਦੇ ਵਿੱਚ ਮਜ਼ਦੂਰੀ ਕਰਦਾ ਸੀ ਔਰ ਅੱਜ ਇੱਜ਼ਤ ਦੀ ਰੋਟੀ ਖਾ ਰਿਹਾ ਇੱਥੇ। ਬਹੁਤ ਸਾਰੇ ਪੰਜਾਬੀ ਵੀਰ ਭੈਣ ਭਰਾ ਆਪਦੇ ਜਵਾਕ ਬਾਹਰ ਭੇਜਣਾ ਚਾਹੁੰਦੇ ਨੇ, ਬਟ ਡਰਦੇ ਨੇ ਵੀ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਇੱਦਾਂ ਦੇ ਹੀ ਮਾਹੌਲ ਦੇ ਵਿੱਚ, ਗਰੀਬੀ ਦੇ ਵਿੱਚ ਪੈਦਾ ਹੋਏ ਇੱਕ ਇਨਸਾਨ ਨੇ ਬਾਰਡਰ ਰੇਂਜ ਦੇ ਉੱਤੇ ਰਹਿੰਦਿਆਂ ਹੋਇਆਂ ਇੱਕ ਡਿਸੀਜਨ ਲਿਆ, ਆਪਣਾ ਬੱਚਾ ਕੈਨੇਡਾ ਭੇਜਿਆ ਪੜ੍ਹਾਈ ਤੌਰ ਤੇ, ਅੱਜ ਆਪ ਵੀ ਕੈਨੇਡਾ ਦੇ ਵਿੱਚ ਹੈ। ਸੋਚੋ ਜੇ ਤੁਸੀਂ ਪੰਜਾਬ ਦੇ ਵਿੱਚ ਹੋ, ਅੱਜ ਰੋਟੀਆਂ ਆਵਾਜ਼ਾਰ ਹੋ ਗਏ ਹੋ, ਕੰਮ ਨਹੀਂ ਹੈਗਾ ਤੁਹਾਡੇ ਕੋਲ ਕਰਨ ਨੂੰ। ਬਾਹਰਲੇ ਸੂਬਿਆਂ ਨੇ, ਪ੍ਰਵਾਸੀਆਂ ਨੇ ਆ ਕੇ ਸਾਰੇ ਕੰਮ ਸਾਂਭ ਲਏ। ਇੱਦਾਂ ਦੇ ਮੌਕੇ ਇੱਕ ਐਸੇ ਇਨਸਾਨ, ਇੱਕ ਐਸੇ ਸ਼ਖਸ ਦੇ ਨਾਲ ਅੱਜ ਮੁਲਾਕਾਤ ਕਰਾ ਰਹੇ ਹਾਂ ਜਿਹਨੇ ਜ਼ਿੰਦਗੀ ਨੂੰ ਚੈਲੰਜ ਲਿਆ, ਗਰੀਬੀ ਨੂੰ ਸਿਰ ਮੱਥੇ ਰੱਖਿਆ, ਮਿਹਨਤ ਕੀਤੀ, ਮਜ਼ਦੂਰੀ ਕੀਤੀ, ਦਿਹਾੜੀਆਂ ਲਾਈਆਂ ਔਰ ਅੱਜ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨਾਲ ਰਹਿ ਰਿਹਾ। ਆਓ ਸਵਾਗਤ ਕਰਦੇ ਹਾਂ ਮੇਜਰ ਸਿੰਘ ਜੀ ਦਾ। ਮੇਜਰ ਜੀ, ਸਤਿ ਸ਼੍ਰੀ ਅਕਾਲ।
ਹਾਂ ਭਾਈ।
ਕਿੱਥੋਂ ਸਫ਼ਰ ਸ਼ੁਰੂ ਹੋਇਆ ਭਾਜੀ ਜ਼ਿੰਦਗੀ ਦਾ?
ਭਾਈ, ਬਚਪਨ ਵਿੱਚ ਤਾਂ ਆਪਾਂ ਘਰੇ ਕੰਮ ਕਰਦੇ ਰਹੇ ਤੇ ਬਾਅਦ ਚ ਮੇਰੇ ਪਿਤਾ ਦੀ ਮੌਤ ਹੋ ਗਈ।
ਹਾਂਜੀ। ਕਿਹੜਾ ਪਿੰਡ ਤੁਹਾਡਾ?
ਮੇਰਾ ਰਣਗੜ੍ਹ ਪੈਂਦਾ।
ਰਣਗੜ੍ਹ।
ਹਾਂਜੀ, ਵਾਘਾ ਬਾਰਡਰ 'ਤੇ ਹੈਗਾ 4 ਕਿਲੋਮੀਟਰ ਵਾ, 4-5 ਕਿਲੋਮੀਟਰ।
ਹਾਂਜੀ। ਬਾਰਡਰ ਤੇ 4 ਕਿਲੋਮੀਟਰ ਦਾ ਪਿੰਡ ਆ।
ਹਾਂਜੀ।
ਪੜ੍ਹਾਈ ਲਿਖਾਈ ਕੀ ਕੀਤੀ?
ਮੈਂ 8 ਪੜ੍ਹਿਆ ਜੀ।
8 ਪੜ੍ਹੇ। ਕੰਮ ਕੀ ਕੀਤਾ ਭਾਜੀ?
ਹਾਂਜੀ। ਕੰਮ ਮਿਹਨਤ, ਦਿਹਾੜੀਆਂ ਲਾਈਆਂ, ਮਿਸਤਰੀਆਂ ਨਾਲ ਵੀ ਲਾਈਆਂ ਦਿਹਾੜੀਆਂ।
ਜ਼ਮੀਨਾਂ ਸੀਗੀਆਂ ਤੁਹਾਡੇ ਕੋਲ?
ਨਾ ਨਾ, ਆਪਾਂ ਹਾਂ, ਆਪਾਂ ਮਜ਼੍ਹਬੀ ਸਿੱਖ ਆ ਤੇ ਆਪਾਂ ਗਰੀਬ ਪਰਿਵਾਰ ਤੋਂ ਹੀ ਹਾਂ।
ਗਰੀਬ ਪਰਿਵਾਰ ਤੋਂ? ਹਾਂਜੀ।
ਹਾਂਜੀ। ਤੇ ਵਾਘਾ ਬਾਰਡਰ 'ਤੇ ਕੰਮ ਕਰਦੇ ਰਹੇ।
ਦਿਹਾੜੀਆਂ ਲਾਉਂਦੇ ਰਹੇ?
ਹਾਂਜੀ ਹਾਂਜੀ।
ਅੱਛਾ ਜੀ।
ਵਾਘਾ ਬਾਰਡਰ 'ਤੇ ਕੁਲੀ ਦਾ ਕੰਮ ਕੀਤਾ।
ਕੁੱਲੀ ਦਾ ਕੰਮ ਕਰਦੇ, ਜਿਹੜਾ ਪਾਕਿਸਤਾਨ ਤੋਂ ਸਮਾਨ ਆਉਂਦਾ,
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਤੇ ਬਾਰਡਰ ਤੇ ਜਾਣਾ, ਉੱਥੇ ਕੁੱਲੀ ਦਾ ਕੰਮ ਕਰਨਾ। ਕਿੰਨੀ ਦੇਰ ਕੀਤਾ ਜੀ?
ਹਾਂਜੀ ਹਾਂਜੀ। ਮੈਂ 8 ਸਾਲ, 8-9 ਸਾਲ ਕੀਤਾ।
9 ਸਾਲ ਕੁੱਲੀ ਦਾ ਕੰਮ ਕੀਤਾ।
ਹਾਂਜੀ ਹਾਂਜੀ।
ਤੇ ਬੱਚੇ ਕੈਨੇਡਾ ਭੇਜਣ ਬਾਰੇ ਕਿੱਦਾਂ ਸੋਚਿਆ ਜੀ?
ਹੌਸਲਾ ਹੀ ਨਹੀਂ ਪੈਂਦਾ ਭਾਜੀ ਲੋਕਾਂ ਦਾ ਤਾਂ।
ਇਹ ਗੁੱਡੀ ਮੇਰੀ, ਹਾਂਜੀ, ਗੁੱਡੀ ਮੇਰੀ ਪੜ੍ਹੀ ਸੀ, ਪੜ੍ਹਾਈ ਠੀਕ ਸੀ ਅਤੇ ਉਹਨੇ IELTS ਕੀਤੀ।
ਹਾਂਜੀ ਹਾਂਜੀ ਜੀ
IELTS ਕਰਕੇ ਫਿਰ ਕੋ ਪਏ ਆਪਾਂ ਲਾਏ, ਕੋ ਮੁੰਡਿਆਂ ਲਾਏ, ਵਿਆਹ ਕਰਕੇ ਭੇਜਿਆ।
ਹਾਂਜੀ ਜੀ। ਮੇਜਰ ਭਾਜੀ, ਬੜੀ ਵੱਡੀ ਜ਼ਿੰਮੇਵਾਰੀ ਨਿਭਾਈ ਤੁਸੀਂ।
ਹਾਂਜੀ।
ਤੁਹਾਨੂੰ ਪਤਾ ਜੇ ਤੁਸੀਂ ਉਹ ਡਿਸੀਜਨ ਨਾ ਲੈਂਦੇ ਅੱਜ ਕੀ ਹੋਣਾ ਸੀ ਉੱਥੇ?
ਹਾਂ, ਸਹੀ ਗੱਲ ਹੈ।
ਤੁਹਾਡੇ ਨਾਲ ਦੇ ਸਾਥੀਆਂ ਦਾ ਕੀ ਬਣਦਾ ਪਿਆ ਉੱਥੇ?
ਕੋਈ ਹਾਲ ਨਹੀਂ, ਬਹੁਤ ਮੰਦਾ ਹਾਲ ਆ।
ਬਾਰਡਰ ਤੇ ਲੜਾਈਆਂ ਵੀ ਲੱਗ ਗਈਆਂ, ਜਿੰਨੇ ਦਿਨ ਲੜਾਈ ਲੱਗੀ ਉਹਨੇ ਦਿਨ ਕੰਮ ਬੰਦ ਰਿਹਾ।
ਹਾਂ, ਹੁਣ ਕੰਮ ਵੀ ਬੰਦ ਹੋ ਗਿਆ, ਬੰਦ ਰਿਹਾ। ਹੁਣ ਵੀ ਘੱਟ ਹੀ ਆ ਕੰਮ ਜੀ ਉੱਥੇ।
ਅੱਜ ਲੋਕੀ ਭਾਜੀ ਰੋਟੀ ਨਹੀਂ ਹੈਗੀ ਦੁਨੀਆ ਕੋਲ ਖਾਣ ਨੂੰ।
ਹਾਂਜੀ।
ਬਹੁਤ ਸ਼ੌਕ ਲੋਕ ਨਿੰਦਰੇ ਨਹੀਂ, ਬਾਹਰ ਨਾ ਜਾਓ।
ਹਾਂ।
ਬੜੇ ਲੋਕ ਅੱਜ ਕੱਲ੍ਹ ਨਾ ਬੁੱਧੀਜੀਵੀ ਟੀਵੀ ਤੇ ਬਹਿ ਕੇ ਰਾਤ ਨੂੰ ਰੌਲਾ ਪਾਉਂਦੇ ਆ ਡਿਬੇਟਾਂ 'ਚ, ਬਾਹਰ ਨਹੀਂ ਜਾਣਾ ਚਾਹੀਦਾ।
ਹਾਂ। ਹਾਂਜੀ ਹਾਂਜੀ।
ਤੁਹਾਡੇ ਮਾਇਨੇ 'ਚ ਕੀ ਬਾਹਰ ਜਾਣਾ ਚਾਹੀਦਾ ਭਾਜੀ?
ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ ਭਾਜੀ ਇਹੋ ਜਿਹੀ।
ਜੀ।
ਵਧੀਆ ਮਾਹੌਲ ਹੈ ਇੱਥੋਂ ਦਾ।
ਕੀ ਫਰਕ ਦੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਔਰ ਟੋਰਾਂਟੋ 'ਚ?
ਬਹੁਤ ਜ਼ਿਆਦਾ ਫਰਕ ਹੈ ਭਾਜੀ।
ਜੀ।
ਉੱਥੇ ਕ੍ਰਾਈਮ ਹੀ ਵਾਧੂ ਹਨ।
ਹਾਂਜੀ। ਇੱਥੇ ਇੱਜ਼ਤ ਦੀ ਰੋਟੀ ਹੈ ਭਾਜੀ,
ਹਾਂ, ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ।
ਕੋਈ ਨਿੰਦਦਾ ਨਹੀਂ ਤੁਹਾਨੂੰ।
ਨਾ ਨਾ, ਨਹੀਂ ਨਹੀਂ, ਬਹੁਤ ਵਧੀਆ ਭਾਜੀ ਕਰਕੇ ਆ, ਭਾਜੀ ਭੋਲੇ ਕਰਕੇ ਇੱਥੇ ਇਹ ਲਖਵਿੰਦਰ ਸਿੰਘ ਸੰਧੂ, ਉਹਨਾਂ ਕੋਲ ਮੈਂ ਰਹਿੰਦੇ ਇੱਥੇ।
ਹਾਂਜੀ ਹਾਂਜੀ ਜੀ।
ਬਹੁਤ ਵਧੀਆ ਇਨਸਾਨ ਆ।
ਤੇ ਭਾਜੀ ਜਦੋਂ ਜਵਾਕ ਚੜਾਇਆ ਉੱਥੋਂ,
ਹਾਂਜੀ
ਉਦੋਂ ਕੀ ਸੋਚ ਕੇ ਤੁਸੀਂ ਬੱਚਾ ਭੇਜਿਆ ਸੀ? ਬੜਾ ਔਖਾ ਹੁੰਦਾ ਇਕੱਲੀ ਕੁੜੀ ਨੂੰ ਭੇਜਣਾ ਭਾਜੀ,
ਹਾਂਜੀ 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 ਹਾਂਜੀ। ਹਾਂ।
ਰਿਸ਼ਤੇਦਾਰ, ਮਹੱਲੇਦਾਰੀ, ਪਿੰਡ, ਸਮਾਜ, ਲੋਕੀ ਕਹਿੰਦੇ ਇਕੱਲੀ ਕੁੜੀ ਨੂੰ ਭੇਜਣਾ ਨਹੀਂ ਚਾਹੀਦਾ।
ਹਾਂਜੀ, ਹਾਂ ਹਾਂ, ਇਕੱਲੀ ਕੁੜੀ। ਹਾਂਜੀ ਹਾਂਜੀ, ਹਾਂ, ਔਰ ਉਹ ਆਂਦੇ ਸੀ, ਸਾਡੇ ਰਿਸ਼ਤੇਦਾਰ ਰਹਿੰਦੇ ਸੀ ਕੋਲ ਦੇ।
ਹਾਂਜੀ, ਤੁਸੀਂ ਉਹ ਡਿਸੀਜਨ ਲਿਆ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ।
ਹਾਂਜੀ ਹਾਂਜੀ। ਹਾਂ
ਅੱਜ ਲੋਕੀ ਮੱਤ ਦਿੰਦੇ ਹੋਣੇ ਤੁਹਾਨੂੰ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਮੇਜਰ ਸਿੰਘ।
ਹਾਂ। ਹਾਂਜੀ ਹਾਂਜੀ ਹਾਂਜੀ।
ਕੀ ਦੇਖਦੇ ਹੋ ਭਾਜੀ, ਇੰਡੀਆ ਵਧੀਆ ਕਿ ਕੈਨੇਡਾ ਵਧੀਆ?
ਨਹੀਂ, ਕੈਨੇਡਾ ਭਾਜੀ ਵਧੀਆ ਆ।
ਅੱਜ ਤੁਸੀਂ ਆਪਣੇ ਬੱਚਿਆਂ ਨਾਲ ਰਹਿਣ ਦੇ ਹੋ ਇੱਥੇ, ਅੱਜ ਤੁਹਾਨੂੰ ਇੱਥੇ ਸਾਰੀਆਂ ਫੈਸਿਲਿਟੀਆਂ ਦਿੰਦੀ ਹੈ ਇੱਥੇ ਦੀ ਗੌਰਮੈਂਟ।
ਹਾਂਜੀ ਹਾਂਜੀ ਹਾਂਜੀ।
ਜੇ ਉੱਥੇ ਹੁੰਦੇ ਕੀ ਉੱਥੇ ਫੈਸਿਲਿਟੀਆਂ ਮਿਲਣੀਆਂ ਸੀ?
ਨਹੀਂ ਨਹੀਂ, ਬਹੁਤ ਮੰਦਾ ਹਾਲ ਹੀ ਉੱਥੇ ਭਾਜੀ।
ਭਾਜੀ ਜ਼ਿਲ੍ਹਾ ਅੰਮ੍ਰਿਤਸਰ ਜਿੱਥੇ ਕਿ ਰੁਜ਼ਗਾਰ ਹੈ ਨਹੀਂ ਲੋਕਾਂ ਦੇ ਕੋਲ, ਕਾਰੋਬਾਰ ਹੈ ਨਹੀਂ, ਨੌਕਰੀਆਂ ਮਿਲਦੀਆਂ ਨਹੀਂ, ਕੀ ਕਰਨ ਉੱਥੇ ਦੇ ਲੋਕ?
ਹਾਂ। ਨਹੀਂ, ਕੋਈ ਹਾਲ ਨਹੀਂ ਭਾਜੀ ਉੱਥੇ।
ਬਾਰਡਰ ਤੇ ਦੱਸੋ, ਬਾਰਡਰ ਤੇ ਕੀ ਹੁੰਦਾ, ਕਿੱਦਾਂ ਮਾਲ ਆਉਂਦਾ, ਕਿੱਦਾਂ ਕੁਲੀ ਦਾ ਕੀ ਜ਼ਿੰਦਗੀ ਹੁੰਦੀ ਉੱਥੇ?
ਭਾਜੀ ਕਿਸੇ ਵੇਲੇ ਤੇ 10 ਵਜੇ ਕੰਮ ਤੇ ਲੱਗ ਜਾਈਦਾ ਸੀ, ਰਾਤ ਨੂੰ 12 ਵਜੇ ਹਟੀਦਾ ਸੀ।
ਹਾਂਜੀ
ਸਾਰੀ ਦਿਹਾੜੀ ਮਤਲਬ ਕੰਮ ਕਰਦੇ ਰਹਿਣਾ ਉੱਥੇ, ਬੋਰੀਆਂ ਚੁੱਕਦੇ ਰਹਿਣਾ।
ਹਾਂਜੀ
ਸੀਮਿੰਟ ਆਉਂਦਾ ਸੀ, ਮਤਲਬ ਸੀਮਿੰਟ ਬੜਾ ਜ਼ਿਆਦਾ ਉੱਡਦਾ ਹੁੰਦਾ ਸੀ, ਅੱਖਾਂ 'ਚ ਪੈਣਾ, ਨੱਕ 'ਚ, ਮਤਲਬ ਬੜਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਜਿਹੜਾ ਪਾਕਿਸਤਾਨ ਤੋਂ ਸਮਾਨ ਆਉਂਦਾ ਉਹ ਇੰਡੀਆ 'ਚ ਆ ਜਾਂਦਾ, ਫਿਰ ਉਹ ਕੁਲੀ ਦਾ ਕੰਮ ਉਹਨੂੰ ਚੁੱਕ ਕੇ ਆਪਣੇ ਵਾਲੇ ਪਾਸੇ ਲਿਆਉਣਾ, ਹੈ ਨਾ?
ਹਾਂਜੀ। ਨਹੀਂ, ਮਤਲਬ ਗੋਦਾਮ ਬਣਿਆ ਅਤੇ ਟਰੱਕ ਆਣ ਕੇ ਉੱਧਰਲਾ ਇੱਧਰ ਲੱਗ ਜਾਂਦਾ ਅਤੇ ਆਪਾਂ ਲਾਹ ਕੇ ਮਾਲ ਗੋਦਾਮ 'ਚ ਰੱਖ ਦਈਦਾ ਸੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਦੂਸਰੇ ਬੰਨੇ ਮਤਲਬ ਹੋਰ ਬੰਦੇ ਹੁੰਦੇ ਸੀ ਲੱਦਣ ਵਾਲੇ, ਉਹ ਲੱਦ ਲੈਂਦੇ ਸੀ, ਆਪਾਂ ਲਾਹ ਦਿੰਦੇ ਹਾਂ।
ਹਾਂਜੀ।
ਇੱਕ ਦਿਨ ਉਹਨਾਂ ਦੀ ਵਾਰੀ ਹੁੰਦੀ ਸੀ ਮਤਲਬ ਲਾਹੁਣ ਦੀ, ਤੇ ਅਸੀਂ ਲੱਦਦੇ ਹਾਂ।
ਹਾਂਜੀ।
ਇੱਦਾਂ ਕੰਮ ਚੱਲਦਾ ਸੀ।
ਕਿੰਨੇ ਪੈਸੇ ਮਿਲਦੇ ਸੀ ਭਾਜੀ?
ਉਹ ਵੱਖੋ ਵੱਖਰਾ ਭਾਰ ਦੇ ਹਿਸਾਬ ਨਾਲ ਹੁੰਦਾ ਜੀ।
ਹਾਂਜੀ।
ਜੇ 70 ਕਿੱਲੋ ਆ ਤੇ 105 ਰੁਪਈਏ ਸੀ, ਤੇ ਸੀਮਿੰਟ 50 ਕਿੱਲੋ ਸੀ, ਉਹਦੇ 3 ਰੁਪਈਏ 25 ਪੈਸੇ ਮਿਲਦਾ ਇੱਥੇ।
ਜੀ। 3 ਰੁਪਈਏ ਸਿਰਫ?
3 ਰੁਪਈਏ 25 ਪੈਸੇ ਇੱਕ ਬੋਰੀ ਦੇ।
ਬੋਰੀ ਚੁੱਕ ਕੇ ਲਿਆਣੀ, ਲਿਆ ਕੇ ਗੋਦਾਮ ਚ ਲਾਣੀ ਤੇ 3 ਰੁਪਈਏ 25 ਪੈਸੇ ਇੱਕ ਬੋਰੀ ਦੇ ਮਿਲਣੇ।
ਹਾਂਜੀ। ਹਾਂ, 3 ਰੁਪਈਏ 25 ਪੈਸੇ। ਹਾਂਜੀ ਹਾਂਜੀ ਹਾਂਜੀ।
ਉਹ ਤਾਂ ਭਾਜੀ ਸਰੀਰ ਟੁੱਟ ਜਾਂਦਾ ਜੀ।
ਬੜਾ ਜ਼ਿਆਦਾ ਭਾਜੀ, 1400-1400 ਬੋਰੀ ਆਉਂਦੀ ਸੀ।
1400 ਬੋਰੀ।
ਇੱਕ ਇੱਕ ਬੋਰੀ ਇੱਕ ਟਰੱਕ 'ਚ 1400 ਬੋਰੀ, ਤੇ ਚਾਰ ਚਾਰ ਟਰੱਕ ਲਾਉਂਦੇ ਰਹੇ ਆ।
ਅੱਜ ਕੱਲ੍ਹ ਦੇ ਜਵਾਕ ਤਾਂ ਭਾਜੀ ਇਹ ਕੰਮ ਕਰ ਹੀ ਨਹੀਂ ਸਕਦੇ।
ਨਹੀਂ ਕਰ ਸਕਦੇ।
5 5.5 ਫੁੱਟ ਦਾ ਮੇਜਰ ਸਿੰਘ ਬੋਰੀਆਂ ਚੱਕਦਾ ਰਿਹਾ।
ਹਾਂਜੀ ਹਾਂਜੀ।
ਵਾਹਿਗੁਰੂ।
70 ਕਿਲੋ ਦੀ ਬੋਰੀ ਭਾਜੀ ਮੈਂ ਰੱਖ ਕੇ ਇੱਥੇ ਤੇ ਤਾਂ ਟਰੱਕ ਦੇ ਬੋਰੀਆਂ ਲੰਮ ਕੇ ਤਾਂ ਚੜ੍ਹ ਜਾਂਦਾ ਰਿਹਾ।
70 ਕਿਲੋ ਸਰੀਰ ਤੇ ਰੱਖ ਕੇ ਫਿਰ ਟਰੱਕ ਤੇ ਚੜ੍ਹਨਾ।
ਇੱਥੇ ਰੱਖ ਕੇ ਬੋਰੀ ਟਰੱਕ ਦੇ ਉੱਤੇ, ਮਤਲਬ ਟਰੱਕ ਦੇ ਸਿੱਧਾ ਚੜ੍ਹਦਾ ਨਾ, ਬੋਰੀਆਂ ਲਮਕ ਕੇ ਤਾਂ ਉੱਤੇ ਚੜ੍ਹ ਜਾਂਦਾ ਰਿਹਾ।
ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ।
ਨਾ ਨਾ, ਮਿਹਨਤ ਲੋਕ ਕਿਸੇ ਦੀ ਬੜੀ ਮਿਹਨਤ ਕੀਤੀ ਭਾਈ।
ਸਮੱਸਿਆ ਕੀ ਹੁੰਦੀ ਹੈ ਜੀ ਕੁਲੀਆਂ ਦੀ ਉੱਥੇ, ਜਿਹੜੇ ਤੁਹਾਡੇ ਸਾਥੀ ਨੇ ਉੱਥੇ ਤੁਸੀਂ ਹੰਢਾਈਆਂ ਸੀ?
ਪਹਿਲਾਂ ਪਹਿਲਾਂ ਤਾਂ ਚਲੋ ਠੀਕ ਸੀ, ਬਾਅਦ ਚ ਪੈਸਿਆਂ ਦੀ ਦਿੱਕਤ ਆਉਂਦੀ ਰਹੀ ਬਾਅਦ ਦੇ ਵਿੱਚ।
ਹਾਂਜੀ। ਪੈਸੇ ਮਿਲਦੇ ਨਹੀਂ?
ਪੈਸੇ ਮਿਲ ਜਾਂਦੇ ਰਹੇ, ਪਰ 8 ਦਿਨ ਬਾਅਦ, 10 ਦਿਨ ਬਾਅਦ, 15 ਦਿਨ ਬਾਅਦ, ਇਸ ਤਰ੍ਹਾਂ ਮਿਲਦੇ ਰਹੇ ਬਾਅਦ 'ਚ।
ਅੱਛਾ, ਇਹ 'ਚ ਵੀ ਉਧਾਰ ਹੁੰਦਾ।
ਹਾਂਜੀ, ਬਾਅਦ 'ਚ ਦਿੱਕਤ ਆਈ ਹੈ, ਪਹਿਲਾਂ ਪਹਿਲਾਂ ਸਹੀ ਸੀ।
ਬਹੁਤ ਸਾਰੇ ਤੁਹਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਕੁਲੀ ਭਰਾ ਤੁਹਾਡਾ ਇਹ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ।
ਲੱਗੇ ਰਹਿਣ, ਮਿਹਨਤ ਕਰੀ ਜਾਣ ਕਿ ਆ ਜਾਣ ਬਾਹਰ ਨੂੰ?
ਜੇ ਤੇ ਪੈਸੇ ਭਾਜੀ ਮਤਲਬ ਕਿਸਮਤ ਦੀ ਗੱਲ ਆ ਹੁਣ, ਮੇਰਾ ਕੋਈ ਪਤਾ ਨਹੀਂ ਮੇਰਾ ਵੀ ਆਉਂਦਾ ਤੇ ਚਲੋ ਆ ਜਾਂਦੇ, ਚੰਗੀ ਗੱਲ ਆ।
ਹਾਂਜੀ। ਬੱਚਿਆਂ ਨੂੰ ਪੜ੍ਹਾ ਲੈਣਾ ਆਪਣੇ, ਜੇ ਬੱਚੇ ਪੜ੍ਹਨਗੇ ਤਾਂ ਫਿਰ ਆ ਜਾਣਗੇ, ਨਹੀਂ ਤਾਂ ਆਪ ਤਾਂ ਬੰਦਾ ਅਨਪੜ੍ਹ, ਆਪ ਕਿੱਥੋਂ ਆਊਗਾ?
ਹਾਂ, ਬੱਚਿਆਂ ਨੂੰ ਪੜ੍ਹਾ ਲੈਂਦੇ ਆ ਜਾਣ। ਹਾਂਜੀ ਹਾਂਜੀ। ਹਾਂ।
ਇਹ ਮੇਜਰ ਸਿੰਘ ਮਿਸਾਲ ਹੈ ਸਾਡੇ ਪੰਜਾਬ ਵਾਸਤੇ। ਮੇਜਰ ਸਿੰਘ ਦੀ ਜ਼ਿੰਦਗੀ 'ਚ ਬਹੁਤ ਦੁੱਖ ਨੇ, ਬਹੁਤ ਕੁਛ ਹੰਢਾਇਆ ਇਸ ਇਨਸਾਨ ਨੇ। 70 ਕਿਲੋ ਦੀ ਬੋਰੀ ਚੱਕ ਕੇ ਤੇ ਟਰੱਕ 'ਚ ਚੜਾਉਣੀ ਹੈ। ਇਹ ਉਹ ਮੇਜਰ ਸਿੰਘ ਹੈ ਜਿਹਨੇ ਚੋਰੀ ਨਹੀਂ ਕੀਤੀ, ਜਿਹਨੇ ਚਿੱਟਾ ਨਹੀਂ ਖਾਧਾ, ਜਿਹਨੇ ਸਿਰਫ ਮਿਹਨਤ ਕੀਤੀ। ਨਾ ਜ਼ਮੀਨ ਹੈ ਇਹਦੇ ਕੋਲ, ਸਿਰਫ ਇਹਦੇ ਕੋਲ ਕੀ ਹੈ? ਇਹਦੀ ਇਮਾਨਦਾਰੀ। ਸਲੂਟ ਹੈ ਮੇਰਾ ਸਾਰੇ ਉਹਨਾਂ ਵੀਰ ਭੈਣ ਭਰਾਵਾਂ ਨੂੰ ਜਿਹੜੇ ਮਿਹਨਤਾਂ ਕਰਦੇ ਨੇ। ਇੱਕ ਕੁੱਲੀ ਦੀ ਨੌਕਰੀ ਕਰਦਿਆਂ ਹੋਇਆਂ ਆਪਦੇ ਬੱਚਿਆਂ ਨੂੰ ਪੜ੍ਹਾਉਣਾ, ਚੰਗੀ ਪੜ੍ਹਾਈ ਪੜ੍ਹਾਉਣਾ। ਉਹ ਬੱਚੇ IELTS ਵੀ ਕਲੀਅਰ ਕਰ ਗਏ, ਉਹਨਾਂ ਬੱਚਿਆਂ ਦੇ ਕੈਨੇਡਾ ਦੇ ਵੀਜ਼ੇ ਵੀ ਲੱਗ ਗਏ। ਅੱਜ ਉਹ ਬੱਚੇ ਕੈਨੇਡਾ ਦੇ ਸਿਟੀਜ਼ਨ ਨੇ, ਮਿਹਨਤ ਕਰਦੇ ਪਏ ਨੇ। ਉਹਨਾਂ ਬੱਚਿਆਂ ਮਿਹਨਤ ਕਰਕੇ ਅੱਜ ਮੇਜਰ ਸਿੰਘ ਵੀ ਕੈਨੇਡਾ ਦੇਖ ਰਿਹਾ। ਬਹੁਤ ਸਾਰੇ ਲੋਕ ਨਿੰਦਣਗੇ ਤੁਹਾਨੂੰ, ਬਾਹਰ ਨਾ ਆਓ। ਇਹ ਤੁਹਾਡੇ ਵਿੱਚ ਦਾ ਇੱਕ ਸ਼ਖਸ ਹੈ ਜਿਹਨੇ ਮਿਹਨਤ ਕਰਕੇ ਪ੍ਰੂਵ ਕਰਤਾ ਕਿ ਇਮਾਨਦਾਰੀ ਨਾਲ ਵੀ ਬਹੁਤ ਕੁਝ ਕੀਤਾ ਜਾ ਸਕਦਾ। ਮੈਂ 3 ਕੁ ਦਿਨ ਦਾ ਮੇਜਰ ਸਿੰਘ ਨੂੰ ਮਿਲਿਆ, ਬਹੁਤ ਬਹੁਤ ਵਧੀਆ ਇਨਸਾਨ ਨੇ, ਰੱਬੀ ਰੂਪ ਇਨਸਾਨ ਹੈ।
ਇਹ ਕਹਿੰਦੇ ਨੇ ਮੈਂ ਮਜ਼੍ਹਬੀ ਸਿੱਖ ਹਾਂ। ਨਹੀਂ, ਇਹ ਦੁਨੀਆ ਦੇ ਵਿੱਚ ਇੱਕ ਸੱਚੀ ਰੂਹ ਹੈ ਨਾ, ਇਹ ਰੂਹ ਹੈ। ਜਾਤਾਂ ਪਾਤਾਂ 'ਚ ਕੁਝ ਨਹੀਂ ਪਿਆ। ਪਿਆਰ ਕਰੀਏ ਇਨਸਾਨੀਅਤ ਨੂੰ। ਇੱਦਾਂ ਦੇ ਇਨਸਾਨ ਇੰਸਪੀਰੇਸ਼ਨ ਹੈ। ਜੇ ਤੁਸੀਂ ਵੀ ਪੰਜਾਬ ਦੇ ਵਿੱਚ ਖੱਜਲ ਹੋ ਰਹੇ ਹੋ, ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਪੜ੍ਹਾਓ। ਚੰਗੀ ਪੜ੍ਹਾਈ ਪੜ੍ਹਾਓਗੇ, ਤੁਸੀਂ ਵੀ ਮੇਜਰ ਸਿੰਘ ਵਾਂਗੂ ਕੈਨੇਡਾ ਦੇਖ ਪਾਓਗੇ। ਮੇਜਰ ਸਿੰਘ ਜੀ, ਮੇਰਾ ਵੀਰ, ਮੇਰੇ ਕੋਲ ਹੋਰ ਗੱਲ ਨਹੀਂ ਕਰ ਹੋ ਰਹੀ ਯਾਰ, ਜਿੰਨਾ ਕੁ ਦਰਦ ਤੇਰੀ ਜ਼ਿੰਦਗੀ 'ਚ ਹੈ। ਜਾਂਦੇ ਜਾਂਦੇ ਕੀ ਕਹੇਂਗਾ ਆਪਣੇ ਕੁਲੀ ਭਰਾਵਾਂ ਨੂੰ, ਪੰਜਾਬੀ ਭੈਣ ਭਰਾਵਾਂ ਨੂੰ? ਮੈਂ ਤੁਹਾਡੇ ਮੂੰਹੋਂ ਕੁਝ ਸੁਣਨਾ ਚਾਹੁੰਦਾ। ਅੱਜ ਤੁਹਾਡੇ ਬੱਚੇ ਕਾਮਯਾਬ ਹੋਏ,
ਹਾਂਜੀ, ਮੈਂ ਤਾਂ ਭਾਈ ਸਾਰੇ ਬੱਚੇ ਕਾਮਯਾਬ ਹੋਣ ਤਾਂ ਵੀ।
ਕੀ ਫਾਰਮੂਲਾ ਸੀਗਾ ਮੇਜਰ ਸਿੰਘ ਦਾ?
ਹਾਂਜੀ, ਇਹ ਭਾਈ
ਕਿੰਨੇ ਇੰਨੀ ਮੱਤ ਦਿੱਤੀ ਕਿ ਬੱਚੇ ਪੜ੍ਹਾ ਲਓ?
ਮੇਰੀ ਬੇਟੀ ਭਾਈ ਪੜ੍ਹਦੀ ਆਰਮੀ ਸਕੂਲੇ।
ਅੱਛਾ ਜੀ।
ਆਰਮੀ ਸਕੂਲੇ ਪੜ੍ਹਾਈ ਕੀਤੀ ਉਹਨੇ।
ਹਾਂਜੀ।
ਖਾਸੇ ਹੈਗਾ ਆਰਮੀ ਸਕੂਲ, ਉੱਥੇ ਪੜ੍ਹਾਈ ਕੀਤੀ।
ਜੀ।
ਉਹਦੇ ਕਰਕੇ ਚਲੋ ਠੀਕ ਪੜ੍ਹਾਈ ਉੱਥੇ ਵਧੀਆ ਸੀ।
ਜੀ।
ਤੇ ਮੁੜ ਕੇ ਕਾਲਜ ਜਾਂਦੇ ਪਏ, ਕਾਲਜ ਜਾ ਕੇ 12ਵੀਂ ਕੀਤੀ, ਮੁੜ ਕੇ IELTS ਕੀਤੀ।
ਜੀ।
ਤੇ ਫਿਰ ਚਲੋ ਇੱਧਰ ਦਾ ਵੀਜ਼ਾ ਲੱਗ ਗਿਆ।
ਤੁਸੀਂ ਦੇਖੋ ਕਿੰਨੇ ਭੋਲੇ ਇਨਸਾਨ ਨੇ, ਗੱਲ ਵੀ ਨਹੀਂ ਕਰ ਪਾ ਰਹੇ ਕੈਮਰੇ ਤੇ। ਜੇ ਇੱਦਾਂ ਦਾ ਸਿੱਧਾ ਸਾਦਾ ਅਨਪੜ੍ਹ ਬੰਦਾ ਅੱਜ ਕੈਨੇਡਾ ਆ ਸਕਦਾ, ਤੁਸੀਂ ਵੀ ਆ ਸਕਦੇ ਹੋ। ਸਿਰਫ ਇਮਾਨਦਾਰ ਹੋਣਾ ਪੈਣਾ। ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖੋ, ਅਰਦਾਸ ਕਰੋ ਮਹਾਰਾਜ ਅੱਗੇ ਕਿ ਗੁਰੂ ਮਹਾਰਾਜ ਤੁਹਾਡੀ ਵੀ ਸੁਣਨ। ਅਸੀਂ ਸਾਰੇ ਜਣੇ ਮਿਲ ਕੇ ਮੇਜਰ ਸਿੰਘ ਲਈ ਅਰਦਾਸ ਕਰੀਏ ਕਿ ਇਹ ਸਦਾ ਖੁਸ਼ ਰਵੇ, ਇਹਦੇ ਬੱਚੇ ਇੱਦਾਂ ਹੀ ਹੱਸਦੇ ਖੇਡਦੇ ਰਹਿਣ। ਧੰਨਵਾਦ ਮੇਜਰ ਭਾਜੀ।
ਠੀਕ।